ਇਹ ਸਾਡੇ ਪਿੰਡ ਦਾ ਜੀ ਮਿਸਤਰੀ ਇਹ ਸਾਈਕਲ ਵਾਲੀਆਂ ਰੇੜੀਆਂ ਤੇ ਮੋਟਰਸਾਈਕਲ ਵਾਲੀਆਂ ਰੇੜੀਆਂ ਖੁਦ ਤਿਆਰ ਕਰ ਦਿੰਦਾ ਪਿੰਡ ਰਾਜੀਆ ਬਹੁਤ ਸਸਤੇ ਰੇਟਾਂ 'ਚ ਤਿਆਰ ਕਰਕੇ ਦਿੰਦਾ ਮੋਟਰਸਾਈਕਲ ਵਾਲੀ ਰੇੜੀ ਤਾਂ ਕਿੰਨੇ ਕੁ ਤਿਆਰ ਕਰ ਦੋਗੇ ਜੀ ਜੇ ਆਪਦਾ ਸਮਾਨ ਲੈ ਕੇ ਤੁਸੀਂ ਬਣਾਈ ਦੀ ਲੇਬਰ ਕਹਿੰਦੇ ਭਾਈ 3500 ਰੁਪਇਆ ਤੇ ਬਾਕੀ ਸਮਾਨ ਸੱਪੇ ਦਾ ਹੱਡ ਹੈ ਭਾਈ ਸਮਾਨ ਸੱਪੇ ਦਾ ਹੱਡ ਆ ਜੇ ਦੂਜੀਆਂ ਰੇੜੀਆਂ ਬਣਵਾਉਣੇ ਨੇ ਸਾਈਕਲ ਵਾਲੀਆਂ ਇਹ ਵੀ ਤਿਆਰ ਕਰਦਾ ਹੈ ਦੁਰਨੁਰੂ ਭਾਈ ਆਉਂਦੇ ਇਹਦੇ ਕੋਲ ਕੰਮ ਕਰਾਉਣ ਸਾਡੇ ਇਹ ਨੇੜੇ ਤੜੇ ਪਿੰਡਾਂ ਦੇ ਖੀਵਾ ਦੇ ALU ਵਾਲਾ ਖੀਵਾ ਵੱਡਾ ਤੰਦੇਰ ਕੋੜਦੁਨ ਬਾਈ ਰਾਤ ਦੇ 2 ਵਜੇ ਤੱਕ ਕੰਮ ਹੀ ਕਰੀ ਜਾਂਦਾ ਰਹਿੰਦਾ ਕਦੇ ਰੇੜੀ ਆਉਂਦੀ ਕਦੇ ਰਾਹੇ ਦੀ ਹੁਣ ਦੇਖ ਰੋ ਲਗਭਗ 9:8 ਹੋ ਗਏ ਅਜੇ ਵੀ ਬੈਠਾ ਮਿਹਨਤ ਵਾਲੇ ਬਈ ਟਾਈਮ ਨਹੀਂ ਮਿਲਦਾ ਚਾਰ-ਚਾਰ ਦਿਨ ਲੋਕ ਪੁੱਛ ਕੇ ਜਾਂਦੇ ਨੇ ਫੇਰ ਕਿਤੇ ਚੌਥੇ ਤੀਜੇ ਚੌਥੇ ਦਿਨ ਵਾਰੀ ਆਉਂਦੀ ਬਾਈ ਕੋਲ ਅੱਜ ਹਫਤੇ ਬਾਦੋਂ ਵਾਰੀ ਆਈ ਹੈ ਬਾਈ ਜੀ ਕਹਿੰਦਾ ਬਾਬੇ ਦੀ ਨਾਲੇ ਪਿੰਡ ਦਾ ਲੋਕਲ ਬੰਦਾ ਹੈ ਫੇਰ ਵੀ ਹਫਤੇ ਬਾਦ ਵਾਰੀ ਦਿੱਤੀ ਹੈ ਪਿੰਡ ਦੇ ਨੂੰ ਵੀ ਇੰਨਾ ਟਾਈਮ ਨਹੀਂ ਹੈਗਾ ਵੀ ਦੂਜੇ ਤੀਜੇ ਦਿਨ ਵਾਰੀ ਦੇ ਦੇ ਕਹਿੰਦਾ ਵਾਰੀ ਆਪੋ ਆਪਣੀ ਮਿਸਤਰੀ ਤਾਕੜਾ ਬਈ ਇਹ ਪੁੱਲ ਮਿਲਾ ਕੇ ਬਿੱਟੂ ਇਹਦਾ ਨਾਮ ਹੈ ਡੇਰੇ ਕੋਲੇ ਜਖਾਨਾ ਜਮਾ ਜੇ ਕਿਸੇ ਨੇ ਰੇੜੀ ਰੂੜੀ ਬਣਵਾਉਣੀ ਹੈ ਜਦੋਂ ਮਰਜ਼ੀ ਆ ਕੇ ਰਾਜੇ ਪਿੰਡ ਚ ਤੁਸੀਂ ਬਣਾ ਸਕਦੇ ਹੋ ਕਿੰਨੀ ਸਸਤੀ ਤੋਂ ਸਸਤੀ ਹੋ ਕੋਣੀ ਸਸਤੀ ਤੋਂ ਸਸਤੀ ਹੈ ਕੋਈ ਰੇੜੀ ਤਿਆਰ ਕਰ ਦੂ ਹੋਰ ਕੀ ਕੁਝ ਕਰਦੇ ਹੋ ਬਾਈ ਹੋਰ ਜੀ ਜੀ ਮੰਜੇ ਮੰਜੇ ਵੀ ਬਣਾਉਣਾ ਤੁਸੀਂ ਹਾਂ ਜੀ ਮੰਜੇ ਵੀ ਬਣਾਉਣਾ ਬਿਸਤਰਾ ਵੀ ਬਣਾਉਣ ਬੇਠ ਠੀਕ ਹੈ ਲਓ ਬਾਈ ਦਬਕੇ ਸ਼ੇਅਰ ਕਰੋ ਵੀਡੀਓ ਨੂੰ ਬੰਦਾ ਮਿਹਨਤੀ ਹੈ